ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ ਵੈਦ ਕਰਮਜੀਤ ਸਿੰਘ ਵੱਲੋਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਆਪਾਂ ਅਨੇਕਾਂ ਬਿਮਾਰੀਆਂ ਵਾਸਤੇ ਚੂਰਨ ਦੱਸਣਾ ਵਾ। ਲੈਣਾ ਕੀ ਆ? ਚਿੱਤਰਕ ਦੀ ਜੜ੍ਹ ਦੀ ਛਿੱਲ ਇੱਕ ਤੋਲਾ, ਬਹੇੜੇ ਦੀ ਛਿੱਲ ਇੱਕ ਤੋਲਾ ਤੇ ਮਘਾਂ ਇੱਕ ਤੋਲਾ, ਸੁੰਢ ਇੱਕ ਤੋਲਾ, ਹਊ ਬੇਰ ਇੱਕ ਤੋਲਾ, ਸੋਏ ਇੱਕ ਤੋਲਾ, ਮਿੱਠੀ ਸੌਂਫ ਇੱਕ ਤੋਲਾ, ਧਨੀਆ ਇੱਕ ਤੋਲਾ, ਹਰੜ ਦੀ ਛਿੱਲ ਇੱਕ ਤੋਲਾ, ਔਲੇ ਇੱਕ ਤੋਲਾ, ਮਿਰਚ ਕਾਲੀ ਇੱਕ ਤੋਲਾ, ਕਾਲਾ ਜੀਰਾ ਇੱਕ ਤੋਲਾ, ਵੱਚ ਇੱਕ ਤੋਲਾ, ਪਿਪਲਾ ਮੂਲ ਇੱਕ ਤੋਲਾ, ਅਜਵੈਣ ਇੱਕ ਤੋਲਾ, ਚਿੱਟਾ ਜੀਰਾ ਇੱਕ ਤੋਲਾ, ਵਾਵੜਿੰਗ ਇੱਕ ਤੋਲਾ, ਪੁਹਕਰ ਮੂਲ ਇੱਕ ਤੋਲਾ, ਸੱਜੀ ਖਾਰ ਇੱਕ ਤੋਲਾ, ਸੌਂਚਰ ਲੂਣ ਇੱਕ ਤੋਲਾ, ਸਮੁੰਦਰ ਲੂਣ ਇੱਕ ਤੋਲਾ, ਕੁੱਠ ਇੱਕ ਤੋਲਾ, ਤਿਰਵੀ ਤਿੰਨ ਤੋਲੇ, ਪੀਲੀ ਥੋਹਰ ਦਾ ਦੁੱਧ ਦੇ ਪੀਲੀ ਥੋਹਰ ਵਾਲੀ ਦੁੱਧ ਦੇ ਦੁੱਧ ਵਾਲੀ ਦੇ ਪੱਤੇ ਥੋਹਰ ਦੇ ਲੈਣੇ ਆ ਤੇ ਚੋਕ ਇੱਕ ਤੋਲਾ, ਜੌਂ ਖਾਰ ਵਧੀਆ ਇੱਕ ਤੋਲਾ, ਸੇਂਧਾ ਲੂਣ ਇੱਕ ਤੋਲਾ, ਬੇੜ ਲੂਣ ਇੱਕ ਤੋਲਾ, ਸਾਂਬਰ ਲੂਣ ਇੱਕ ਤੋਲਾ, ਤੁੰਮੇ ਦੀ ਜੜ੍ਹ ਇੱਕ ਤੋਲਾ, ਦੰਤੀ ਦਾ ਚੂਰਨ ਇੱਕ ਤੋਲਾ। ਇਹ ਸਾਰੀਆਂ ਚੀਜ਼ਾਂ ਨੂੰ ਕੁੱਟ ਛਾਣ ਕੇ ਬਹੁਤ ਵਧੀਆ ਪਾਊਡਰ ਬਣਾ ਲੈਣਾ ਵਾ। ਤੇ ਇਹ ਜਿਹੜਾ ਇਸ ਦੇ ਸੇਵਨ ਕਰਨ ਦੀ ਵਿਧੀ ਇਸ ਤਰ੍ਹਾਂ ਲਿਖੀ ਹੈ। ਪਹਿਲੇ ਰੋਗੀ ਨੂੰ ਜਿਹੜਾ ਚਿਕਣਾ ਖਾਣਾ ਚਾਹੀਦਾ ਵਾ ਤੇ ਇਸ ਦੇ ਬਾਅਦ ਵਿੱਚ ਵਿਰੇਚਨ ਵਾਲੀਆਂ ਚੀਜ਼ਾਂ ਵੀ ਜ਼ਰੂਰ ਖਾਣੀਆਂ ਚਾਹੀਦੀਆਂ। ਇਸ ਦੇ ਨਾਲ ਜਿਹੜਾ ਵਿਰੇਚਨ ਆ, ਕਬਜ਼ ਵਾ, ਉਹ ਵੀ ਬਿਲਕੁਲ ਹਟ ਜੂਗੀ। ਇਸ ਦੋ ਤੋਂ ਤਿੰਨ ਮਾਸੇ ਤੱਕ ਪਾਣੀ ਨਾਲ ਖਾਣਾ ਵਾ। ਇਹ ਚੂਰਨ ਅਨੇਕਾਂ ਰੋਗਾਂ ਦਾ ਨਾਸ ਕਰਦਾ ਤੇ ਉਦਰ ਪੇਟ ਰੋਗਾਂ ਦੀ ਇਹ ਪਰਮ ਉੱਤਮ ਦਵਾਈ ਹੈ। ਭਿੰਨ ਭਿੰਨ ਅਨੁਪਾਨਾਂ ਦੇ ਨਾਲ ਇਹ ਉਦਰ ਰੋਗ, ਗੁਲਮ, ਗੋਲਾ, ਵਾਤ ਰੋਗ, ਮਲ ਭੇਦ, ਪ੍ਰਤਕਾਲ, ਅੰਜੀਰਨ, ਭਗੰਦਰ, ਪਾਂਡੂ ਰੋਗ, ਖਾਂਸੀ, ਦਮਾ, ਗਲਹਰ, ਹਿਰਦੇ ਰੋਗ, ਸੰਗ੍ਰਹਿਣੀ, ਕੋਹੜ, ਪੇਟ ਦੀ ਅਗਨੀ ਮੰਦ, ਜ਼ਹਿਰ, ਡੰਗ, ਜਿਹਨੂੰ ਕਿਸੇ ਨੂੰ ਜ਼ਹਿਰ ਦਾ ਡੰਗ ਵੀ ਮਾਰਿਆ ਹੋਵੇ ਕਿਸੇ ਜ਼ਹਿਰੀਲੀ ਚੀਜ਼ ਨੇ, ਉਹਦਾ ਵੀ ਇਹ ਜ਼ਹਿਰ ਅੰਦਰੋਂ ਨਾਸ਼ ਕਰ ਦਿੰਦਾ ਵਾ। ਮੂਲ ਜ਼ਹਿਰ, ਖਣਿਜ ਜ਼ਹਿਰ, ਕਿਰਮਤ ਜ਼ਹਿਰ, ਵਿਸ਼, ਸਭ ਤਰ੍ਹਾਂ ਦੇ ਵਿਸ਼ਾਂ ਦਾ ਜ਼ਹਿਰ ਨਾਸ਼ ਕਰਦਾ ਵਾ। ਇਹ ਬਹੁਤ ਹੀ ਵਧੀਆ ਜਿਹੜਾ ਵਾ ਅਨੇਕਾਂ ਬਿਮਾਰੀਆਂ ਦਾ ਜਿਹੜਾ ਇਹ ਰੋਗਾਂ ਦਾ ਇਲਾਜ ਆ। ਇਹ ਚੂਰਨ ਤੁਸੀਂ ਆਪਦੇ ਘਰ ਵਿੱਚ ਵੀ ਬਣਾ ਸਕਦੇ ਜੋ ਤੇ ਸਾਡੇ ਕੋਲੋਂ ਵੀ ਆਣ ਕੇ ਦਵਾਈ ਲੈ ਸਕਦੇ ਜੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆ ਸਾਰਾ ਸਮਾਨ ਆਪਾਂ ਜਿਹੜਾ ਵਾ ਇਹਦੇ ਵਿੱਚ ਤਕਰੀਬਨ ਤੇਤੀ ਚੀਜ਼ਾਂ ਪੈਂਦੀਆਂ ਵਾ। ਤੇ ਆਹ ਵੇਖੋ, ਆਪਾਂ ਇਹਦਾ ਚੂਰਨ ਜਿਹੜਾ ਵਾ ਤਿਆਰ ਕਰਾਂਗੇ ਖੁਦ।
ਤੇ ਇਹ ਅਨੇਕਾਂ ਬਿਮਾਰੀਆਂ ਤੇ ਜਿਹੜੇ ਲੋਕ ਪੇਟ ਦੀਆਂ ਬਿਮਾਰੀਆਂ ਤੋਂ ਪੀੜਤ ਰਹਿੰਦੇ ਆ, ਇੱਥੋਂ ਤੱਕ ਵਾ ਕਿ ਇਹ ਜਿਹੜੀ ਵਾਤ ਦੀ ਪਥਰੀ ਆ, ਉਹਨੂੰ ਵੀ ਕਿਡਨੀ ਦੇ ਵਿੱਚ ਜਿਹੜੀ ਹੁੰਦੀ ਆ, ਉਹਨੂੰ ਵੀ ਇਹ ਕੱਢ ਦਿੰਦਾ ਵਾ। ਕੋਈ ਗੈਸ, ਅਫਾਰਾ, ਬਦਹਜ਼ਮੀ ਕੁਝ ਵੀ ਨਹੀਂ ਇਹ ਰਹਿਣ ਦਿੰਦਾ, ਕਿਉਂਕਿ ਸਾਰੀਆਂ ਬਿਮਾਰੀਆਂ ਦਾ ਬਹੁਤ ਹੀ ਚੂਰਨ ਆ। ਇਹਦਾ ਨਾਂ ਕਿ ਐਸਾ ਵਾ ਕਿ ਇਹਨੂੰ ਨਰੈਣ ਚੂਰਨ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਨਰੈਣ ਚੂਰਨ ਆ ਜਿਹੜਾ ਕਿ ਬਹੁਤ ਹੀ ਉੱਤਮ ਨਾਂ ਇਹਨੂੰ ਦਿੱਤਾ ਗਿਆ ਵਾ। ਇਹਦੇ ਖਾਣ ਨਾਲ ਅਨੇਕਾਂ ਬਿਮਾਰੀਆਂ ਜਿਹੜੀਆਂ ਠੀਕ ਹੁੰਦੀਆਂ ਵਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹ ਬਣਾ ਕੇ ਤੁਸੀਂ ਵਰਤ ਸਕਦੇ ਜੋ, ਆਪ ਵੀ ਖਾ ਸਕਦੇ ਜੋ, ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਜੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਆਪਾਂ ਹੁਣ ਪੀਸ ਕੇ ਸਾਂਭ ਕੇ ਰੱਖ ਲਵਾਂਗੇ।